ਪੰਜਾਬ ਸਰਕਾਰ ਅਤੇ ਡੀਜੀਪੀ ਪੰਜਾਬ ਦੀਆਂ ਹਦਾਇਤਾਂ ਅਨੁਸਾਰ ਫਿਰੋਜ਼ਪੁਰ ਪੁਲਿਸ ਦੇ ਵੱਲੋਂ ਨਸ਼ਿਆਂ ਦੀ ਰੋਕਥਾਮ ਦੇ ਲਈ ਨਸ਼ਿਆਂ ਦਾ ਕਾਰੋਬਾਰ ਕਰਨ ਵਾਲੇ ਵਿਅਕਤੀਆਂ ਨੂੰ ਲਗਾਤਾਰ ਕਾਬੂ ਕਰਨ ਦੇ ਲਈ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਇਸੇ ਤਹਿਤ ਜੀਰਾ ਪੁਲਿਸ ਨੇ ਦੋ ਨੌਜਵਾਨਾਂ ਨੂੰ ਅੱਧਾ ਕਿੱਲੋ ਅਫੀਮ ਦੇ ਸਮੇਤ ਕਾਬੂ ਕੀਤਾ ਹੈ। ਸੋ ਆਓ ਦਿਖਾਉਂਦੇ ਹਾਂ ਤੁਹਾਨੂੰ ਇਹ ਤਸਵੀਰਾਂ, ਜਿੱਥੇ ਕਿ ਪੁਲਿਸ ਦੇ ਵੱਲੋਂ ਇਹਨਾਂ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ।
ਸਰ, ਜਿਹੜੀ ਸਦਰ ਜਿਹੜੇ ਅੱਜ ਰਿਕਵਰੀ ਹੋਈ, ਉਹਦੇ ਬਾਰੇ ਸਰ ਕੀ ਕਹਿਣਾ ਚਾਹੋਗੇ?
ਐਸਐਸਪੀ ਫਿਰੋਜ਼ਪੁਰ ਵੱਲੋਂ ਜਿਹੜੀ ਫਾਈਟ ਅਗੇਂਸਟ ਡਰੱਗ ਚੱਲ ਰਹੀ ਹੈ, ਉਸ ਵਿੱਚ ਅੱਡ ਅੱਡ ਟੀਮਾਂ ਦਾ ਗਠਨ ਕੀਤਾ ਗਿਆ ਸੀ ਤੇ ਜਿਹੜਾ ਸਦਰ ਐਸਐਚਓ, ਸਦਰ ਜੀਰਾ ਐਸਐਚਓ ਦੀ ਜਿਹੜੀ ਟੀਮ ਹੈਗੀ, ਉਹਨੂੰ ਇੱਕ ਕਾਮਯਾਬੀ ਮਿਲੀ ਜਦ ਪੰਜ ਸੌ ਗ੍ਰਾਮ ਅਫੀਮ ਦੀ ਰਿਕਵਰੀ ਹੋਈ ਹੈ ਤੇ ਦੋ ਆਰੋਪੀਆਂ ਦੀ ਗ੍ਰਿਫਤਾਰੀ ਵੀ ਹੈ, ਜਿਹਦਾ ਨਾਮ ਹੈਗੇ ਮੁਹੰਮਦ ਉਵੈਸ ਅਤੇ ਦੂਜਾ ਹੈਗਾ ਮੋਮਿਨ ਅਲੀ। ਤੇ ਇੱਕ ਪਰਚਾ ਦਰਜ ਕੀਤਾ ਗਿਆ ਹੈ ਇੱਕ ਸੌ ਤਰਵੰਜਾ ਬਟਾ ਤੇਈ ਅ, ਅਧੀਨ ਧਾਰਾ ਲਾਈ ਗਈ ਹੈ ਅਠਾਰਾਂ ਐਨਡੀਪੀਐਸ ਐਕਟ ਵਿੱਚ ਸਦਰ ਜੀਰਾ ਥਾਣੇ ਵਿੱਚ। ਤਫਤੀਸ਼ ਹੁਣ ਜਾਰੀ ਹੈਗੀ ਕਿ ਇਹ ਕਿੱਥੋਂ ਅਫੀਮ ਲੈ ਕੇ ਆਉਂਦੇ ਸੀ, ਕਿਹਨੂੰ ਵੇਚਣ ਲਈ ਜਾ ਰਹੇ ਸੀ ਤੇ ਤਫਤੀਸ਼ ਜਾਰੀ ਹੈ ਜੀ। ਧੰਨਵਾਦ ਜੀ।
ਪੰਜਾਬ ਸਰਕਾਰ ਅਤੇ ਡੀਜੀਪੀ ਪੰਜਾਬ ਦੀਆਂ ਹਦਾਇਤਾਂ ਅਨੁਸਾਰ ਫਿਰੋਜ਼ਪੁਰ ਪੁਲਿਸ ਦੇ ਵੱਲੋਂ ਨਸ਼ਿਆਂ ਦੀ ਰੋਕਥਾਮ ਦੇ ਲਈ ਨਸ਼ਿਆਂ ਦਾ ਕਾਰੋਬਾਰ ਕਰਨ ਵਾਲੇ ਵਿਅਕਤੀਆਂ ਨੂੰ ਲਗਾਤਾਰ ਕਾਬੂ ਕਰਨ ਦੇ ਲਈ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਇਸੇ ਤਹਿਤ ਜੀਰਾ ਪੁਲਿਸ ਨੇ ਦੋ ਨੌਜਵਾਨਾਂ ਨੂੰ ਅੱਧਾ ਕਿੱਲੋ ਅਫੀਮ ਦੇ ਸਮੇਤ ਕਾਬੂ ਕੀਤਾ ਹੈ। ਸੋ ਆਓ ਦਿਖਾਉਂਦੇ ਹਾਂ ਤੁਹਾਨੂੰ ਇਹ ਤਸਵੀਰਾਂ, ਜਿੱਥੇ ਕਿ ਪੁਲਿਸ ਦੇ ਵੱਲੋਂ ਇਹਨਾਂ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ।
ਸਰ, ਜਿਹੜੀ ਸਦਰ ਜਿਹੜੇ ਅੱਜ ਰਿਕਵਰੀ ਹੋਈ, ਉਹਦੇ ਬਾਰੇ ਸਰ ਕੀ ਕਹਿਣਾ ਚਾਹੋਗੇ?
ਐਸਐਸਪੀ ਫਿਰੋਜ਼ਪੁਰ ਵੱਲੋਂ ਜਿਹੜੀ ਫਾਈਟ ਅਗੇਂਸਟ ਡਰੱਗ ਚੱਲ ਰਹੀ ਹੈ, ਉਸ ਵਿੱਚ ਅੱਡ ਅੱਡ ਟੀਮਾਂ ਦਾ ਗਠਨ ਕੀਤਾ ਗਿਆ ਸੀ ਤੇ ਜਿਹੜਾ ਸਦਰ ਐਸਐਚਓ, ਸਦਰ ਜੀਰਾ ਐਸਐਚਓ ਦੀ ਜਿਹੜੀ ਟੀਮ ਹੈਗੀ, ਉਹਨੂੰ ਇੱਕ ਕਾਮਯਾਬੀ ਮਿਲੀ ਜਦ ਪੰਜ ਸੌ ਗ੍ਰਾਮ ਅਫੀਮ ਦੀ ਰਿਕਵਰੀ ਹੋਈ ਹੈ ਤੇ ਦੋ ਆਰੋਪੀਆਂ ਦੀ ਗ੍ਰਿਫਤਾਰੀ ਵੀ ਹੈ, ਜਿਹਦਾ ਨਾਮ ਹੈਗੇ ਮੁਹੰਮਦ ਉਵੈਸ ਅਤੇ ਦੂਜਾ ਹੈਗਾ ਮੋਮਿਨ ਅਲੀ। ਤੇ ਇੱਕ ਪਰਚਾ ਦਰਜ ਕੀਤਾ ਗਿਆ ਹੈ ਇੱਕ ਸੌ ਤਰਵੰਜਾ ਬਟਾ ਤੇਈ ਅ, ਅਧੀਨ ਧਾਰਾ ਲਾਈ ਗਈ ਹੈ ਅਠਾਰਾਂ ਐਨਡੀਪੀਐਸ ਐਕਟ ਵਿੱਚ ਸਦਰ ਜੀਰਾ ਥਾਣੇ ਵਿੱਚ। ਤਫਤੀਸ਼ ਹੁਣ ਜਾਰੀ ਹੈਗੀ ਕਿ ਇਹ ਕਿੱਥੋਂ ਅਫੀਮ ਲੈ ਕੇ ਆਉਂਦੇ ਸੀ, ਕਿਹਨੂੰ ਵੇਚਣ ਲਈ ਜਾ ਰਹੇ ਸੀ ਤੇ ਤਫਤੀਸ਼ ਜਾਰੀ ਹੈ ਜੀ। ਧੰਨਵਾਦ ਜੀ।